ਜੇ ਚਲੇ ਵੀ ਗਏ, ਆਪਣਾ ਮੋਬਾਇਲ ਰੱਖਣ ਨਾ ਰੱਖਣ, ਮਤਲਬ ਵੀ ਕਹਿਣਗੇ ਇੰਨਾ ਚਿਰ ਹੋ ਗਿਆ, ਪਰ ਨਹੀਂ, ਫਿਰ ਵੀ ਤੁਸੀਂ ਬਹੁਤ ਵਧੀਆ ਸਾਨੂੰ ਗਾਈਡ ਕੀਤਾ। ਮਤਲਬ ਜਿੰਨੇ ਦਾ ਲੈਤਾ ਸੀਗਾ ਉਨੇ ਦਾ ਹੀ ਮਤਲਬ ਇਹਨਾਂ ਨੇ ਫੇਰ ਰੱਖਿਆ ਬਾਈ। ਸਾਡੇ ਨਾਲ ਕੋਈ ਮਤਲਬ ਐ ਨਹੀਂ ਵੀ ਜਾਂ ਇਹ ਤੋਂ ਲੈਸ ਹੋਊਗਾ, ਕੁਛ ਨਹੀਂ। ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ।
ਨਹੀਂ, ਘਰੇ 15,000 ਰੁਪਏ ਦੀ ਰਕਮ ਆ, ਥੋੜੇ ਬਹੁਤੇ ਰੁਪਈਏ ਨਹੀਂ ਹੁੰਦੇ ਇਹ। ਵੀਰ ਜੀ, ਇਹਦੇ ਕੈਮਰੇ 'ਚ ਪ੍ਰੋਬਲਮ ਆ ਕਿ ਬਲਰ ਹੁੰਦਾ ਇਹ। ਮਾਤਾ ਦੀ ਦੋਸਤੋ, ਦੀਪ ਆਏ ਨੇ ਦੋਲੋ ਕਲਾਂ ਤੋਂ, ਲੁਧਿਆਣਾ ਦੇ ਕੋਲੋਂ। ਇਹਨਾਂ ਨੇ ਨਾ ਮੇਰੇ ਤੋਂ ਸੈੱਟ ਲਿਆ ਸੀ 9 ਤਾਰੀਖ ਨੂੰ ਜੂਨ ਦੇ ਮਹੀਨੇ, ਇਹੀ ਮਹੀਨੇ, ਰੈਨੋ 8T 5G। ਇਹ ਨੌਨ ਵਾਰੰਟੀ ਸੀ, ਮਤਲਬ ਗਾਰੰਟੀ ਤੋਂ 15-20 ਦਿਨ ਉੱਪਰ ਨਿਕਲ ਗਏ ਸੀ, ਠੀਕ ਹੈ। ਮੈਂ ਇਹਨਾਂ ਨੂੰ ਦਿੱਤਾ ਸੀ 15,000 ਰੁਪਏ ਦਾ। ਇਹ 15,000 ਰੁਪਏ ਦਾ ਮੇਰੇ ਤੋਂ ਸੈੱਟ ਲੈ ਗਏ ਸੀ, ਠੀਕ ਹੈ। ਇਹ ਮਤਲਬ ਹੁਣ ਆਏ ਨੇ ਸਹੀ 12-13 ਦਿਨਾਂ ਵੱਧ ਹੋ ਗਏ ਮੇਰੇ ਖਿਆਲ। ਕਿੰਨੇ ਦਿਨ ਹੋ ਗਏ? 17 ਦਿਨ ਹੋ ਗਏ। 17 ਦਿਨ ਹੋ ਗਏ। ਕਹਿੰਦੇ ਵੀਰ ਜੀ, ਇਹਦੇ ਕੈਮਰੇ 'ਚ ਪ੍ਰੋਬਲਮ ਆ ਕਿ ਬਲਰ ਹੁੰਦਾ ਇਹ। ਚਲੋ ਵੀਰ ਜੀਆਂ ਤੋਂ ਆਪਾਂ ਨੇ Same ਰੇਟ ਦੇ ਵਿੱਚ ਇਹਨਾਂ ਤੋਂ ਵਾਪਸ ਲੈ ਲਿਆ, ਕਿਉਂਕਿ ਆਪਣਾ ਇਹ ਫਰਜ਼ ਬਣਦਾ ਵਾ ਕਿ ਬੰਦੇ ਦੇ ਪੈਸੇ ਵੇਸਟ ਨਹੀਂ ਜਾਣੇ ਚਾਹੀਦੇ। 15,000 ਰੁਪਏ ਦੀ ਰਕਮ ਆ, ਥੋੜੇ ਬਹੁਤੇ ਰੁਪਈਏ ਨਹੀਂ ਹੁੰਦੇ ਇਹ, ਹੈਨਾ? ਮਿਹਨਤ ਦੀ ਕਮਾਈ ਆ ਸਾਰਿਆਂ ਦੀ। ਔਰ ਇਹਨਾਂ ਨੂੰ ਦੁੱਖ ਦਰਦ ਵੀ ਨਹੀਂ ਦਿੱਤਾ, ਇਹ ਵੀ ਨਹੀਂ ਕਿਹਾ ਕਿ ਇਹਦਾ 13 ਰੱਖਿਆ ਜਾਵੇਗਾ ਜਾਂ 12 ਰੱਖਿਆ ਜਾਵੇਗਾ। ਮੈਨੂੰ ਜ਼ਰੂਰ ਪਤਾ ਕਿ ਮੈਨੂੰ ਇਹਦੇ ਵਿੱਚੋਂ ਜ਼ਰੂਰ 2-3 ਹਜ਼ਾਰ ਰੁਪਏ ਦਾ ਘਾਟਾ ਪਵੇਗਾ, ਕੋਈ ਦਿੱਕਤ ਨਹੀਂ, ਦੁਕਾਨਦਾਰੀ ਆ, ਚੱਲਦਾ ਰਹਿੰਦਾ। ਔਰ ਆਪਾਂ ਨੇ ਦਿੱਤਾ ਵੀਰ ਨੂੰ ਬਿਲਕੁਲ ਰਿਪਲੇਸ ਕਰਕੇ ਨਵਾਂ ਹੈਂਡਸੈਟ, ਜੋ ਕਿ ਨਵਾਂ Oppo ਦਾ A3 Pro 5G ਹੈ ਜੀ। ਬਾਕੀ ਵੀਰ ਜੀਆਂ ਤੋਂ ਲੈ ਲਿਆ, ਜੋ ਘਾਟਾ ਵਾਧਾ ਇਹਦਾ ਹੈਗਾ ਸੀ, ਪ੍ਰਾਈਸ ਦਾ ਜੋ ਡਿਫਰੈਂਸ ਸੀ। ਬਾਕੀ ਵੀਰ ਨਾਲ ਗੱਲ ਕਰਾਂਗੇ, ਗੱਲ ਸਹੀ ਹੈ ਜਾਂ ਗਲਤ ਹੈ ਜਾਂ ਕੋਈ ਹੋਰ ਗੱਲਬਾਤ ਹੈ ਤਾਂ ਇਹ ਕਲੀਅਰ ਕਰਨਗੇ ਕਿਵੇਂ ਆ। ਹਾਂਜੀ ਵੀਰ ਜੀ।
ਨਹੀਂ, ਬਹੁਤ ਵਧੀਆ ਸਰ, ਇਹਨਾਂ ਨੂੰ ਮਿਲ ਕੇ ਬਹੁਤ ਵਧੀਆ ਹੋਇਆ ਸਾਨੂੰ ਜੀ। ਮਤਲਬ ਜਿੰਨੇ ਦਾ ਲੈਤਾ ਸੀਗਾ ਉਨੇ ਦਾ ਹੀ ਮਤਲਬ ਇਹਨਾਂ ਨੇ ਫੇਰ ਰੱਖਿਆ ਬਾਈ। ਸਾਡੇ ਨਾਲ ਕੋਈ ਮਤਲਬ ਐ ਨਹੀਂ ਵੀ ਜਾਂ ਇਹ ਤੋਂ ਲੈਸ ਹੋਊਗਾ, ਕੁਛ ਨਹੀਂ। ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ।
ਨਹੀਂ, ਘਰੇ ਤਾਂ ਧੜੁੱਕਾ ਤਾਂ ਇੱਕ ਵਾਰੀ ਮਨ 'ਚ ਹੁੰਦਾ ਹੀ ਆ ਬੰਦੇ ਦੇ ਕਿ ਯਾਰ ਪਤਾ ਨਹੀਂ ਸਾਹਮਣੇ ਕੀ ਕਹੂਗਾ ਅਗਲਾ, ਕਿ ਰੱਖੂਗਾ ਕਿ ਨਹੀਂ ਰੱਖੂਗਾ, ਕਿ ਕਿਤੇ ਲੜਾਈ ਨਾ ਹੋ ਜਾਵੇ। ਇਦਾਂ ਦਾ ਮਨ 'ਚ ਕਾਫੀ ਕੁਐਸਚਨ ਹੁੰਦੇ ਨੇ, ਤੁਹਾਡੇ ਵੀ ਚੱਲੇ ਹੋਣਗੇ।
ਚੱਲੇ ਸੀ ਸਰ। ਉੱਤੇ ਭਾਜੀ ਕਹਿੰਦੇ ਕਿ ਵੀ ਆਪਾਂ ਜਾਏ ਆਉਂਦੇ ਉਹਨਾਂ ਕੋਲ। ਮੈਂ ਕਿਹਾ ਵੀ ਮਤਲਬ ਜੇ ਚਲੇ ਵੀ ਗਏ, ਆਪਣਾ ਮੋਬਾਇਲ ਰੱਖਣ ਨਾ ਰੱਖਣ, ਮਤਲਬ ਵੀ ਕਹਿਣਗੇ ਇੰਨਾ ਚਿਰ ਹੋ ਗਿਆ, ਪਰ ਨਹੀਂ, ਫਿਰ ਵੀ ਤੁਸੀਂ ਬਹੁਤ ਵਧੀਆ ਸਾਨੂੰ ਗਾਈਡ ਕੀਤਾ।
ਪਹਿਲਾਂ ਤਾਂ ਮੈਂ ਕਿਹਾ ਸੀ ਯਾਰ ਕਿ ਇੰਨਾ ਚਿਰ ਹੋ ਗਿਆ, ਐਂ ਤਾਂ ਮੈਂ ਵੀ ਤਿੰਨ ਪੰਜ ਕਰੀ ਸੀ, ਠੀਕ ਹੈ, ਪਰ ਮੈਨੂੰ ਪਤਾ ਸੀ ਕਿ ਮੈਂ ਲੈ ਲੈਣਾ ਵਾਪਸ। ਪਰ ਮੈਂ ਤੁਹਾਨੂੰ ਕਿਹਾ ਸੀ ਕਿ ਪਰ 17 ਦਿਨ ਹੋ ਗਏ, ਮਤਲਬ ਇਹ ਛੋਟੀ ਮੋਟੀ ਜੇ ਤੁਹਾਨੂੰ ਲੱਗਦੀ ਸੀ ਕਿ ਕੋਈ ਪ੍ਰੋਬਲਮ, ਕੈਮਰਾ ਬਲਰ ਕਰਦਾ ਹੈ, ਦੂਜੇ ਦਿਨ ਹੀ ਪਤਾ ਲੱਗ ਜਾਂਦਾ ਹੁੰਦਾ। ਮੈਂ ਤੁਹਾਨੂੰ ਕਿਹਾ ਵੀ ਸੀ ਕਿ ਦੂਜੇ ਦਿਨ ਪਤਾ ਲੱਗ ਜਾਂਦਾ। ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਸੀ ਚਾਹੁੰਦਾ ਕਿ ਤੁਸੀਂ ਮੈਨੂੰ ਆਪਣੀ ਪ੍ਰੋਬਲਮ ਦੱਸੀ ਕਿ ਮੇਰੇ ਤੋਂ ਆਇਆ ਨਹੀਂ ਗਿਆ। ਮੈਂ ਤੁਹਾਡੀ ਰਿਅਲਾਈਜ਼ ਕੀਤੀ ਫੀਲਿੰਗਸ ਦੇ, ਮੈਂ ਫੀਲਿੰਗਸ ਨੂੰ ਸਮਝਦਾ, ਕਸਟਮਰ ਦੀਆਂ ਫੀਲਿੰਗਸ ਵੀ ਹੁੰਦੀਆਂ ਨੇ ਨਾ, ਨਹੀਂ ਆਇਆ ਜਾਂ ਗਿਆ ਹੋਣਾ, ਤੁਹਾਨੂੰ ਕੋਈ ਪ੍ਰੋਬਲਮ ਹੋਊਗੀ, ਪਰ ਮੈਂ ਨੁਕਸਾਨ ਨਹੀਂ ਕਰਨਾ ਚਾਹੁੰਦਾ ਆਪਣੇ ਕਸਟਮਰ ਦਾ।
ਮਤਲਬ ਜਿੱਥੇ ਕਸਟਮਰ ਹੀ ਗਲਤ ਹੋਵੇ, ਉੱਥੇ ਵੀ ਪਤਾ ਲੱਗ ਜਾਂਦਾ ਕਿ ਕਸਟਮਰ ਗਲਤ ਹੈ, ਪਰ ਇੱਥੇ ਆ ਕੇ ਇਹ ਕਸਟਮਰ ਬਿਲਕੁਲ ਸਹੀ ਸੀ, ਰਾਈਟ ਸੀ ਔਰ ਇਹਦਾ ਰਾਈਟ ਬਣਦਾ ਸੀ, ਇਹ ਡਿਜ਼ਰਵ ਕਰਦਾ ਸੀ ਇਹਦੀ ਵਾਪਸੀ। ਮੈਂ ਇਹਦੀ ਵਾਪਸੀ ਲਈ ਇਹਨੂੰ ਨਵਾਂ ਫੋਨ ਦਿੱਤਾ। ਬਹੁਤ ਬਹੁਤ ਸ਼ੁਕਰੀਆ ਔਰ ਹੈਪੀਨੈਸ ਹੋ ਤੁਸੀਂ?
Thank you sir.
ਹੈ ਨਾ? Happy ਹੋ?
ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ। ਤੁਸੀਂ ਵੀ Happy ਹੋ ਜੀ?
ਹਾਂਜੀ।
ਤੁਹਾਡੀ ਵੀ ਇੱਜ਼ਤ ਰੱਖ ਲਈ ਹੈ ਨਾ?
ਹਾਂਜੀ ਸਰ।
ਹਾਂ, ਤੁਸੀਂ ਲੈ ਕੇ ਆਏ ਸੀ ਇਹਨਾਂ ਨੂੰ?
ਹਾਂਜੀ ਸਰ।
ਚਲੋ, ਕੀ ਕਹਿਣਾ ਚਾਹੋਗੇ ਜੀ ਕਸਟਮਰ ਨੂੰ, ਦੱਸੋ।
ਸਰ, ਬਹੁਤ ਵਧੀਆ, ਮਤਲਬ ਫਿਰ ਵੀ ਇੱਕ ਗੇਰ ਇੱਥੇ ਆ ਕੇ ਜਾਓ ਵੀ, ਮਤਲਬ ਬਹੁਤ ਵਧੀਆ ਕਸਟਮਰ ਨੂੰ ਗਾਈਡ ਕਰਦੇ ਨੇ। ਮਤਲਬ ਕੋਈ ਇਦਾਂ ਨਹੀਂਗਾ, ਮਤਲਬ ਪਿਆਰ ਨਾਲ ਕਰਦੇ, ਮਤਲਬ ਜੋ ਵੀ ਚੀਜ਼ ਆ ਵਧੀਆ ਰੇਟ ਤੇ ਮਿਲਦੀ ਹੈ।
ਕੀ ਬਾਤ ਹੈ। ਜੈ ਮਾਤਾ ਦੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।